ਢਾਣੀ ਖੜੀ ਕੋਈ ਬੇੜੀ, ਸਾਡੇ ਚਾਰ ਬੱਚੇ ਮਰਨ ਲੱਗੇ ਨੂੰ ਉਹਦੇ ਡੁੱਬ ਤੇ। ਸਾਨੂੰ ਕਿਸੇ ਬੇੜੀ ਤੇ ਨਹੀਂ ਪਵਣ ਦਿੱਤਾ। ਸਾਰਾ ਕੁਝ ਜਾਂਦਾ ਪਰ ਸੰਧੂ ਦੀ ਢਾਣੀ ਤੇ ਜਾਂਦਾ ਪਿਆ ਹੈ, ਸਰਪੰਚ ਦੇ ਕੋਲ ਸਾਨੂੰ ਕੁਛ ਦੇ ਗਿਆ। ਉਸ ਤੋਂ ਇਲਾਵਾ ਸਾਨੂੰ ਕੋਈ ਛੈ ਮਿਲੀ ਹੈ ਜਾਂ ਕੁਛ ਹੈ? ਸਾਡੇ ਬੱਚਿਆਂ ਦੇ ਮਗਰ ਬੇੜੀ ਗਈ ਹੈ ਤੇ ਕੋਈ ਆਖ ਦੇਵੇ, ਕੋਈ ਬਾਹ ਖਾਈ ਕਰ ਦੇ, ਕੋਈ ਸਰਪੰਚ ਹੈ, ਕੋਈ ਮੈਂਬਰ ਹੈ, ਕੋਈ ਹੈ ਜਾਂ ਕੋਈ ਪਾਰਟੀ ਵਾਲਾ ਮੁੱਖ ਮੰਤਰੀ ਵਾਲਾ ਹੈ, ਜੇ ਸਾਡੀ ਚ ਕੋਈ ਆਤ ਕੇ ਵਾਟ ਲਈ ਹੈ ਤਾਂ ਭੜਕੇ ਦੇ ਬੱਚੇ ਹੁਣ ਪੁਲ ਤੋਂ ਲੱਗਣ। ਮੈਂ ਪੁਲ ਤੇ ਬਵਾਂਗੀ, ਮੈਂ ਪੁਲ ਤੇ ਹੀ ਬਵਾਂਗੀ, ਕੋਈ ਪਾਰਟੀ ਮਰਜ਼ੀ, ਮੈਂ ਸਿਰ ਪਾੜ ਦੇ ਸਾਂ। ਅੱਜ ਸਾਡੇ ਬੱਚਿਆਂ ਦਾ ਕੋਈ ਸੱਜਣ ਨਹੀਂ ਬਣਾ। ਉੱਤੋਂ ਬਾਰਿਸ਼ ਹੈ, ਥੱਲੇ ਪਾਣੀ ਹੈ, ਅਸੀਂ ਮਰ ਗਏ ਆ। ਇਹਨਾਂ ਪਿੰਡਾਂ ਵਾਲੇ ਸਾਡੀ ਕਿਸੇ ਵਾਟ ਨਹੀਂ ਲਈ, ਕੋਈ ਵੀ ਵਾਟ ਨਹੀਂ ਲੈਣ ਆਉਂਦਾ ਪਿਆ। ਸਾਡੇ ਕਦੇ ਤਾਂ ਵਿੱਚ ਕੱਚੇ ਨੇ, ਕਦੇ ਅੰਦਰ ਪੱਕੇ ਨੇ। ਸਾਡੀ ਸੜਕ ਨਹੀਂ ਕਿਸੇ ਹੱਥ ਬਣਾਈ, ਜਿਹੜੇ ਸੜਕ ਦੇ ਉੱਤੋਂ ਸਾਡੇ ਬੱਚੇ ਲੰਘ ਜਾਂਦੇ। ਸਾਡਾ ਬੱਚੇ ਤੇ ਸੱਚੇ ਮਰਦੇ ਪਏ। ਅੱਜ ਉੱਤੋਂ ਬਰਸਾਤ ਪੈ ਰਹੀ, ਮਕਾਨ ਡਿੱਗੇ ਜਾਂਦੇ ਤੇ ਸਾਡੇ ਮਕਾਨਾਂ ਦੇ ਹਾਲਾਤ ਵੇਖੋ ਕੀ ਹੋਏ ਪਏ ਨੇ।
ਤੁਹਾਡਾ ਨਾਮ ਕੀ ਭੈਣ ਜੀ?
ਹਾਂਜੀ, ਮੇਰਾ ਨਾਮ ਛਿੰਦੋ ਹੈ, ਮੇਰੇ ਪਤੀ ਦਾ ਨਾਮ ਪਾਲਾ ਸਿੰਘ ਹੈ। ਉਹ ਸ਼ਰਾਬੀ ਹੈ।
ਤੇ ਬੱਚੇ ਤੇ ਬੱਚੇ ਤੁਹਾਡੇ?
ਮੇਰੇ ਚਾਰ ਮੁੰਡੇ ਨੇ, ਚਾਰਾਂ ਮੁੰਡਿਆਂ ਦੇ ਵੀ ਬੱਚੇ ਇੱਥੇ ਬੈਠੇ ਨੇ।
ਤੇ ਆਪਣੇ ਫਸਲ ਤੁਸੀਂ ਵਾਹੀ ਤੁਹਾਡੀ?
ਹਾਂਜੀ, ਫਸਲ ਵੀ ਅੱਗੇ ਡੁੱਬ ਗਈ, ਸਾਡੇ ਏਡਾ ਪਾਣੀ ਖੜਾ ਹੈ ਘਰਾਂ ਦੇ ਕੋਲ।
ਤੇ ਤੁਹਾਡੇ ਲੋਕ ਤੁਹਾਡੇ ਕੋਲ ਕੁਝ ਵੀ ਨਹੀਂ ਪਹੁੰਚਿਆ?
ਨਾ, ਕੁਝ ਵੀ ਨਹੀਂ। ਅੱਜ ਇੱਕ ਰਾਸ਼ਨ ਵਾਲੀ ਕੱਲ ਉੱਥੇ ਆਈ ਸੀ ਬੇੜੀ, ਉਹ ਵੀ ਬਾਬਾ ਸੱਦਾ ਸਿੰਘ ਨੇ ਟਾਲ ਲਈ, ਉੱਥੇ ਹੀ ਉੱਥੇ ਗਾ ਚਲੇ ਗਏ। ਸਾਨੂੰ ਸੀ ਇੰਨੀ ਸੌਦੀ, ਉਹ ਸੌਦੀ ਨਾਲ ਅਸੀਂ ਕੀ ਕਰੀਏ ਜਦ ਸਾਡੇ ਚੁੱਲ੍ਹੇ 'ਚ ਕੋਈ ਕੋਈ ਲੱਕੜ ਨਹੀਂ ਬਚੀ, ਕੋਈ ਛੇ ਨਹੀਂ ਬਚੀ, ਅਸੀਂ ਕੀ ਕਰਾਂਗੇ, ਅਸੀਂ ਕੀ ਖਾਵਾਂਗੇ? ਅੱਜ ਸਾਡੇ ਦਾਣੇ ਅੰਦਰ ਪੜੋਲੀਏ 'ਚ ਹੀ ਭਿੱਜ ਗਏ, ਅਸੀਂ ਕਿੱਥੇ ਜਾਈਏ, ਅਸੀਂ ਕਿੱਧਰ ਜਾਈਏ?
ਬਸ ਇੱਕ ਮਿੰਟ ਚੁੱਪ ਹੋ ਜਾ।